ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਮੰਜੀ ਸਾਹਿਬ, ਪਿੰਡ ਮੂਲੋਵਾਲ। ਪਾਤਸ਼ਾਹੀ ਨੌਵੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਅਸਥਾਨ ਤੇ ਸਭ ਤੋਂ ਪਹਿਲਾਂ ਆਏ ਤੇ ਆਪ ਜੀ ਜੋ ਸਾਹਮਣੇ ਦਰਸ਼ਨ ਕਰ ਰਹੇ ਹੋ, ਇਸ ਬਰੂ ਦੇ ਦਰਖਤ ਦੇ ਨਾਲ ਗੁਰੂ ਪਾਤਸ਼ਾਹ ਜੀ ਨੇ ਆਪਣੇ ਘੋੜੇ ਨੂੰ ਬੰਨ੍ਹਿਆ। ਜਦੋਂ ਗੁਰੂ ਪਾਤਸ਼ਾਹ ਜੀ ਮਾਲਵੇ ਨੂੰ ਤਾਰਨ ਦੇ ਲਈ ਅਨੰਦਪੁਰ ਸਾਹਿਬ ਤੋਂ ਤੁਰੇ, ਗੁਰੂ ਪਾਤਸ਼ਾਹ ਜੀ ਉਸ ਸਮੇਂ ਇਸ ਅਸਥਾਨ ਤੇ ਵੀ ਆਏ, ਇੱਥੇ ਆਪਣੇ ਘੋੜੇ ਨੂੰ ਬੰਨ੍ਹਿਆ ਤੇ ਇੱਥੇ ਛੱਪੜੀ ਸੀ, ਉਹਦੇ ਵਿੱਚ ਇਸ਼ਨਾਨ ਕੀਤਾ ਤੇ ਬਚਨ ਕੀਤੇ ਕਿ ਜੋ ਵੀ ਮਾਈ ਭਾਈ ਸਰਧਾ ਦੇ ਨਾਲ ਇੱਥੇ ਇਸ਼ਨਾਨ ਕਰੇਗਾ, ਉਹਦਾ ਹਰ ਇੱਕ ਦੁੱਖ, ਹਰ ਇੱਕ ਮਨੋਕਾਮਨਾਵਾਂ ਪੂਰੀ ਹੋਵੇਗੀ। ਇਸ ਅਸਥਾਨ ਤੇ ਗੁਰੂ ਪਾਤਸ਼ਾਹ ਜੀ ਨੇ ਨਗਰ ਦੇ ਵਿੱਚ ਉਹ ਗੁਰੂ ਘਰ ਬਣਿਆ ਹੈ, ਜਿੱਥੇ ਖੂਹ ਦੇ ਪਾਣੀ ਨੂੰ ਗੁਰੂ ਪਾਤਸ਼ਾਹ ਜੀ ਨੇ ਮਿੱਠਾ ਕਰਿਆ ਸੀ। ਇਤਿਹਾਸ ਵਿੱਚ ਲਿਖਿਆ ਹੈ ਕਿ ਗੁਰੂ ਪਾਤਸ਼ਾਹ ਜੀ ਦੇ ਆਉਣ ਤੋਂ ਪਹਿਲਾਂ ਇੱਥੇ ਪਤਾਲ ਦਾ ਜੋ ਪਾਣੀ ਸੀ, ਉਹ ਖਾਰਾ ਸੀ। ਜਦੋਂ ਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਚਰਨ ਇਸ ਨਗਰ ਦੇ ਵਿੱਚ ਇਸ ਅਸਥਾਨ ਤੇ ਪਏ, ਤਾਂ ਉਹ ਖੂਹ ਦਾ ਪਾਣੀ ਮਿੱਠਾ ਹੋ ਗਿਆ। ਉਹ ਗੁਰਦੁਆਰਾ ਸਾਹਿਬ, ਗੁਰਦੁਆਰਾ ਮਿੱਠਾ ਖੂਹ ਪਾਤਸ਼ਾਹੀ ਨੌਵੀਂ ਇਸ ਨਗਰ ਦੇ ਵਿੱਚ ਮੌਜੂਦ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਅਸਥਾਨ ਤੇ ਆਏ। ਜਦੋਂ ਗੁਰੂ ਪਾਤਸ਼ਾਹ ਜੀ ਨੇ ਮਾਛੀਵਾੜੇ ਦੇ ਜੰਗਲ ਤੋਂ ਪਾਤਸ਼ਾਹ ਜੀ ਤੁਰੇ, ਨਾਲ ਭਾਈ ਦਇਆ ਸਿੰਘ, ਧਰਮ ਸਿੰਘ, ਭਾਈ ਮਾਨ ਸਿੰਘ, ਗਨੀ ਖਾਂ ਤੇ ਨਬੀ ਖਾਂ ਨਾਲ ਨੇ, ਗੁਰੂ ਪਾਤਸ਼ਾਹ ਜੀ ਪਿੰਡ ਆਲਮਗੀਰ ਪਹੁੰਚੇ ਤਾਂ ਉੱਥੇ ਭਾਈ ਮਾਨ ਸਿੰਘ ਦਾ ਭਰਾ ਭਾਈ ਨਿਗਾਹੀਆ ਸਿੰਘ ਰਹਿੰਦਾ ਸੀ। ਤਾਂ ਭਾਈ ਨਿਗਾਹੀਆ ਸਿੰਘ ਨੇ ਆਲਮਗੀਰ ਸਾਹਿਬ ਦੀ ਧਰਤੀ ਤੇ ਗੁਰੂ ਪਾਤਸ਼ਾਹ ਜੀ ਨੂੰ ਆਪਣਾ ਬਹੁਤ ਕੀਮਤੀ ਘੋੜਾ ਜੋ ਭੇਟ ਕੀਤਾ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਜਦੋਂ ਟਾਹਲੀਆਣਾ ਸਾਹਿਬ ਰਾਏ ਕੱਲੇ ਨੂੰ ਮਿਲੇ ਤਾਂ ਗੁਰੂ ਪਾਤਸ਼ਾਹ ਜੀ ਨੂੰ ਪਤਾ ਲੱਗਿਆ ਕਿ ਜਿਨ੍ਹਾਂ ਨੇ, ਭਾਈ ਨਿਗਾਹੀਆ ਸਿੰਘ ਨੇ ਸਾਨੂੰ ਘੋੜਾ ਭੇਟ ਕੀਤਾ ਸੀ, ਮੁਗਲ ਹਕੂਮਤ ਨੇ ਉਹਦਾ ਸਾਰਾ ਪਰਿਵਾਰ, ਉਹਦੇ ਬੱਚੇ, ਪਤਨੀ ਸ਼ਹੀਦ ਕਰ ਦਿੱਤੇ ਨੇ। ਤਾਂ ਗੁਰੂ ਪਾਤਸ਼ਾਹ ਜੀ ਭਾਈ ਨਿਗਾਹੀਆ ਸਿੰਘ ਨੂੰ ਮਿਲਣ ਦੇ ਲਈ ਭਾਈ ਨਿਗਾਹੀਆ ਸਿੰਘ ਪਿੰਡ ਆਲਮਗੀਰ ਤੋਂ ਆਪਣੇ ਨਾਨਕੇ ਮੂਲੋਵਾਲ ਆ ਗਿਆ ਸੀ। ਤਾਂ ਗੁਰੂ ਪਾਤਸ਼ਾਹ ਜੀ ਟਾਹਲੀਆਣਾ ਸਾਹਿਬ ਤੋਂ ਆਪਣੇ ਪਿਆਰੇ ਸੇਵਕ ਭਾਈ ਨਿਗਾਹੀਆ ਸਿੰਘ ਨੂੰ ਮਿਲਣ ਦੇ ਲਈ ਮੂਲੋਵਾਲ ਭਾਈ ਨਿਗਾਹੀਆ ਸਿੰਘ ਦੇ ਨਾਨਕੇ ਆਏ। ਜਦੋਂ ਇਸ ਸਥਾਨ ਤੇ ਗੁਰੂ ਪਾਤਸ਼ਾਹ ਜੀ ਨੇ ਚਰਨ ਪਾਏ, ਥੋੜ੍ਹੀ ਦੂਰੀ ਤੋਂ ਦੇਖਿਆ ਕਿ ਕੋਈ ਸੇਵਕ ਅੱਗ ਬਾਲ ਰਿਹਾ ਹੈ।
ਗੁਰੂ ਪਾਤਸ਼ਾਹ ਜੀ ਦੇ ਉਹਦੇ ਕੋਲ ਪਹੁੰਚੇ ਤਾਂ ਉਹ ਡਰ ਗਿਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਘਬਰਾ ਨਾ ਸਿੱਖਾ, ਗੁਰੂ ਰਾਖਾ ਹੈ। ਤਾਂ ਉਸ ਗੁਰਸਿੱਖ ਨੂੰ ਭੇਜ ਕੇ ਗੁਰੂ ਪਾਤਸ਼ਾਹ ਜੀ ਨੇ ਭਾਈ ਨਿਗਾਹੀਆ ਸਿੰਘ ਨੂੰ ਉਹਦੇ ਨਾਨਕੇ ਘਰ ਤੋਂ ਬੁਲਾਇਆ। ਭਾਈ ਨਿਗਾਹੀਆ ਸਿੰਘ ਗੁਰੂ ਪਾਤਸ਼ਾਹ ਜੀ ਦੇ ਕੋਲ ਮਿੱਛੇ ਪ੍ਰਸਾਦੇ ਲੈ ਕੇ ਤੇ ਨਾਲ ਆਪਣੇ ਨਾਨੇ ਨੂੰ, ਜਿਹਦੀ ਉਮਰ ਉਸ ਸਮੇਂ 80 ਸਾਲ ਸੀ, ਨਾਲ ਲੈ ਕੇ ਇਸ ਅਸਥਾਨ ਤੇ ਆਇਆ ਤੇ ਗੁਰੂ ਪਾਤਸ਼ਾਹ ਜੀ ਨੇ ਭਾਈ ਨਿਗਾਹੀਆ ਸਿੰਘ ਨੂੰ ਆਪਣੇ ਗਲ ਦੇ ਨਾਲ ਲਾ ਲਿਆ, ਕਿਹਾ ਕਿ ਧੰਨ ਹੈ ਸਿੱਖਾ, ਧੰਨ ਹੈ ਤੇਰੀ ਕਮਾਈ। ਤੇ ਉਹ ਸਿੱਖ ਪਿਆਰ ਦੇ ਵਿੱਚ ਭਿੱਜਾ ਰੋਣ ਲੱਗ ਪਿਆ। ਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਤੂੰ ਧੰਨ ਹੈ, ਧੰਨ ਹੈ ਤੇਰੀ ਕਮਾਈ, ਤੂੰ ਆਪਣੇ ਪਿੰਡ ਆਲਮਗੀਰ ਨੂੰ ਤਾਂ ਤਾਰਿਆ ਹੀ ਸੀ, ਅੱਜ ਤੂੰ ਨਾਨਕਿਆਂ ਨੂੰ ਵੀ ਤਾਰ ਦਿੱਤਾ। ਉਹ ਅਸਥਾਨ ਹੈ ਇਹ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ ਤੇ ਪਾਤਸ਼ਾਹੀ 10ਵੀਂ, ਦੋ ਗੁਰੂ ਸਾਹਿਬਾਨ ਨੇ ਇਸ ਅਸਥਾਨ ਤੇ ਆਪਣੇ ਮੁਬਾਰਕ ਚਰਨ ਪਾਏ ਨੇ ਤੇ ਇਹ ਨਗਰ ਭਾਗਾਂ ਵਾਲਾ ਹੋ ਗਿਆ। ਇਹ ਹੈ ਉਹ ਗੁਰਦੁਆਰਾ ਸਾਹਿਬ ਦਾ ਪਵਿੱਤਰ ਸਰੋਵਰ, ਜਿੱਥੇ ਜੋ ਵੀ ਸਰਧਾ ਦੇ ਨਾਲ ਆ ਕੇ ਇਸ਼ਨਾਨ ਕਰਦਾ, ਹਰ ਇੱਕ ਦੀ ਮਨ ਦੀ ਜੋ ਮੁਰਾਦ ਹੈ ਪੂਰੀ ਹੁੰਦੀ ਹੈ, ਸਰੀਰ ਦੇ ਰੋਗ ਦੂਰ ਹੁੰਦੇ ਨੇ। ਬੇਨਤੀ ਹੈ ਸੰਗਤ ਨੂੰ ਕਿ ਗੁਰਦੁਆਰਾ ਮੂਲੋਵਾਲ ਸਾਹਿਬ, ਗੁਰਦੁਆਰਾ ਮੰਜੀ ਸਾਹਿਬ, ਪਿੰਡ ਮੂਲੋਵਾਲ, ਜ਼ਿਲ੍ਹਾ ਸੰਗਰੂਰ, ਜ਼ਰੂਰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਤੇ ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਸ ਪੇਜ ਨੂੰ ਫੋਲੋ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ।